ਹਾਂਜੀ ਵੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਮੁੱਦਾ ਭਖਿਆ ਹੋਇਆ ਹੈ ਭਈਆਂ ਬਾਰੇ। ਤਰ੍ਹਾਂ ਤਰ੍ਹਾਂ ਦੀਆਂ ਤੁਹਾਨੂੰ ਪੋਸਟਾਂ ਮਿਲਦੀਆਂ ਹੋਣਗੀਆਂ ਕਿ ਭਈਏ ਭਜਾਓ, ਪੰਜਾਬ ਬਚਾਓ। ਮੇਰਾ ਕਹਿਣਾ ਕਿ ਕੀ ਸੱਚੀ ਭਈਏ ਪੰਜਾਬ ਲਈ ਖਤਰਾ ਬਣ ਰਹੇ ਨੇ, ਜਾਂ ਸੱਚੀ ਭਈਏ ਸਾਡੇ ਪੰਜਾਬੀਆਂ ਦਾ ਰੁਜ਼ਗਾਰ ਖੋਹ ਰਹੇ ਨੇ, ਜਾਂ ਭਈਆਂ ਦੀ ਇਹੋ ਜੀ ਕੋਈ ਐਕਟੀਵਿਟੀ ਹੈ ਜਿਸ ਦੇ ਕਰਕੇ ਪੰਜਾਬ ਪਿੱਛੇ ਜਾ ਰਿਹਾ ਜਾਂ ਪੰਜਾਬ ਨੂੰ ਨੁਕਸਾਨ ਹੋ ਰਿਹਾ? ਇਸ ਦੇ ਬਾਰੇ ਥੋੜੀ ਖੁੱਲੀ ਵਿਚਾਰ ਕਰਾਂਗੇ। ਪਹਿਲਾਂ ਤਾਂ ਮੈਂ ਗੱਲ ਕਰਦਾ ਕਿ ਭਈਏ ਅਸਲ 'ਚ ਹੈ ਕੀ ਨੇ, ਇਹ ਕੌਣ ਨੇ? ਦਰਅਸਲ ਜਦੋਂ ਪੰਜਾਬ ਸਾਰਿਆਂ ਨੂੰ ਪਤਾ ਕਿ ਖੇਤੀਬਾੜੀ ਪ੍ਰਧਾਨ ਸਟੇਟ ਆ, ਤੇ ਜਦੋਂ ਇਹ ਪ੍ਰਵਾਸੀ ਲੋਕ ਆਉਣੇ ਸ਼ੁਰੂ ਹੋਏ ਯੂ ਪੀ ਬਿਹਾਰ ਤੋਂ ਮਜ਼ਦੂਰ, ਤੇ ਸਾਡੇ ਬਜ਼ੁਰਗਾਂ ਦਾ ਨਾ ਸ਼ੁਰੂ ਤੋਂ ਹਿੰਦੀ 'ਚ ਹੱਥ ਤੰਗ ਰਿਹਾ, ਪੇਂਡੂ ਲੋਕ ਸਾਂ। ਇਹ ਜਦੋਂ ਯੂ ਪੀ ਬਿਹਾਰ ਤੋਂ ਆਉਂਦੇ ਸੀ ਤੇ ਹਰ ਕਿਸੇ ਨੂੰ ਭਈਆ ਜੀ ਕਹਿ ਕੇ ਬੁਲਾਉਂਦੇ ਸੀਗੇ। ਹਰ ਬੰਦੇ ਨਾਲ ਜਿਹਦੇ ਨਾਲ ਵੀ ਇਹਨਾਂ ਗੱਲ ਕਰਨੀ ਤੇ ਭਈਆ ਜੀ ਇੱਕ ਸ਼ਬਦ ਆਮ ਵਰਤਦੇ ਸੀਗੇ ਇਹ। ਤੇ ਸਾਡੇ ਬਜ਼ੁਰਗਾਂ ਨੂੰ ਸਮਝ ਹੀ ਨਹੀਂ ਆਈ ਵੀ ਇਹ ਕਿਸ ਸੰਦਰਭ 'ਚ ਸਾਨੂੰ ਭਈਆ ਜੀ ਕਹਿੰਦੇ ਨੇ। ਸਾਡੇ ਉਲਟਾ ਉਹਨਾਂ ਦਾ ਨਾਂ ਭਈਆ ਰੱਖ ਦਿੱਤਾ, ਉਹਨਾਂ ਨੂੰ ਸਾਡੇ ਲੋਕਾਂ ਨੇ ਭਈਏ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਹਰ ਕਿਸੇ ਨੂੰ ਭਈਆ ਕਹਿ ਕੇ ਮੁਖਾਤਬ ਹੁੰਦੇ ਸੀਗੇ। ਤੇ ਇਹ ਉਹ ਸਾਰਿਆਂ ਨੂੰ ਪਤਾ ਕਿ ਜਿਹੜਾ ਭਈਆ ਏ, ਇਹ ਭਰਾ ਵਾਸਤੇ ਸ਼ਬਦ ਵਰਤਿਆ ਜਾਂਦਾ ਹੈ। ਵੱਡੇ ਭਰਾ ਨੂੰ ਕਿਹਾ ਜਾ ਸਕਦਾ, ਛੋਟੇ ਨੂੰ ਵੀ ਕਿਹਾ ਜਾ ਸਕਦਾ ਹੈ। ਇਹ ਭਈਆ ਭਰਾ ਵਾਸਤੇ ਵਰਤਿਆ ਜਾਂਦਾ ਤੇ ਉਹ ਸਾਨੂੰ ਇੱਜ਼ਤ ਤੇ ਸਨਮਾਨ ਦਿੰਦੇ ਸੀ, ਸਾਨੂੰ ਭਈਆ ਜੀ ਕਹਿੰਦੇ ਸੀ, ਪਰ ਸਾਡੇ ਲੋਕਾਂ ਨੂੰ ਸਮਝ ਨਹੀਂ ਸੀ, ਅਸੀਂ ਉਹਨਾਂ ਨੂੰ ਭਈਏ ਕਹਿਣਾ ਸ਼ੁਰੂ ਕਰ ਦਿੱਤਾ। ਤੇ ਪਰ ਜਦੋਂ ਅਸੀਂ ਉਹਨਾਂ ਨੂੰ ਭਈਏ ਕਹਿੰਦੇ ਆ ਤੇ ਅਸੀਂ ਉਹਨਾਂ ਨੂੰ ਕੋਈ ਭਰਾ ਦੀ ਭਾਵਨਾ ਨਾਲ ਨਹੀਂ ਕਹਿੰਦੇ, ਅਸੀਂ ਸਾਡੇ ਅੰਦਰ ਇਹ ਸ਼ਬਦ ਨਫ਼ਰਤ ਵਿੱਚੋਂ ਪਨਪਦੇ ਨੇ, ਜਿਸ ਦਾ ਮੈਂ ਛੋਟਾ ਜਿਹਾ ਐਗਜ਼ਾਮਪਲ ਦੇਣਾ ਤੁਹਾਨੂੰ। ਪੰਜਾਬ ਦੇ ਵਿੱਚ ਕੋਈ ਚਿੱਟੀ ਜੱਟ ਜ਼ਿਮੀਂਦਾਰਾਂ ਦਾ ਵੀ ਮੁੰਡਾ ਹੈ ਨਾ, ਅਗਰ ਉਹ ਰੰਗ ਦਾ ਕਾਲਾ ਹੈ ਜਾਂ ਲਾ ਲਓ ਉਸ ਦੀ ਸ਼ਕਲ ਸਾਨੂੰ ਨਹੀਂ ਪਸੰਦ ਹੈਗੀ, ਤੇ ਅਸੀਂ ਕਹਿ ਦਿੰਨੇ ਆ ਵੀ ਸਾਲਾ ਭਈਆ ਜਿਹਾ। ਅਸੀਂ ਚੰਗੇ ਭਲੇ ਬੰਦੇ ਨੂੰ ਭਈਆ ਕਹਿੰਦੇ। ਇੱਥੋਂ ਸਾਬਤ ਹੁੰਦਾ ਵੀ ਅਸੀਂ ਇਹ ਚੀਜ਼ਾਂ ਭਈਆ, ਅਸੀਂ ਭਈਆਂ ਨੂੰ ਭਈਏ ਨਫ਼ਰਤ ਨਾਲ ਬੋਲਦੇ ਆ, ਨਾ ਕਿ ਉਹਨਾਂ ਨੂੰ ਭਰਾ ਸਮਝ ਕੇ ਭਈਏ ਬੋਲਦੇ ਆ। ਪਰ ਈਵਨ ਇਹਦਾ ਭਈਏ ਦਾ ਮਤਲਬ, ਭਈਆ ਦਾ ਮਤਲਬ ਭਰਾ ਹੀ ਹੁੰਦਾ। ਤੁਸੀਂ ਦਿੱਲੀ ਜਾਓ, ਮਹਾਰਾਸ਼ਟਰ ਜਾਓ, ਕਿਸੇ ਵੀ ਵੱਡੇ ਸ਼ਹਿਰ 'ਚ ਜਾਓ, ਕੁੜੀਆਂ ਮੁੰਡਿਆਂ ਨੂੰ ਆਮ ਜਿਵੇਂ ਤੁਸੀਂ ਕਿਸੇ ਟ੍ਰੇਨ 'ਚ ਚੜੇ ਤਾਂ ਕੁੜੀਆਂ ਕਹਿ ਦਿੰਦੀਆਂ ਭਈਆ ਥੋੜਾ ਰਸਤਾ ਦੇਣਾ। ਤੋ ਇਹ ਸਾਰਿਆਂ ਨੂੰ ਪਤਾ ਇਹਨਾਂ ਗੱਲਾਂ ਦਾ। ਹੁਣ ਆਉਣਾ ਮੈਂ ਜ਼ਰੂਰੀ ਮੁੱਦੇ ਵੱਲ ਕਿ ਭਈਏ ਭਜਾਓ ਤੇ ਪੰਜਾਬ ਬਚਾਓ। ਔਰ ਇਹਦੇ ਵਿੱਚ ਖਿਆਨਤ ਇਸ ਗੱਲ ਦੀ ਹੈ ਕਿ ਇਹ ਨਾਰੇ ਉਹ ਲੋਕ ਲਾ ਰਹੇ ਨੇ ਜਿਹੜੇ ਅਸੀਂ, ਕੋਈ ਦੁਬਈ ਬੈਠਾ ਹੈ, ਕੋਈ ਇੰਗਲੈਂਡ ਬੈਠਾ ਹੈ, ਕੋਈ ਆਸਟ੍ਰੇਲੀਆ ਬੈਠਾ ਤੇ ਕੋਈ ਕੈਨੇਡਾ ਬੈਠਾ ਤੇ ਕੋਈ ਅਮਰੀਕਾ ਬੈਠਾ ਹੈ। ਅਸੀਂ ਇਹ ਨਾਰਾ ਦੇ ਰਹੇ ਹਾਂ ਕਿ ਭਈਏ ਭਜਾਓ ਤੇ ਪੰਜਾਬ ਬਚਾਓ। ਇਹਨੂੰ ਉਰਦੂ ਦਾ ਸ਼ਬਦ ਇੱਕ ਮੁਨਾਫਕਤ, ਸਾਡੇ ਤੇ ਉਹ ਲਾਗੂ ਹੁੰਦਾ ਵੀ ਜੋ ਤੁਸੀਂ ਆਪ ਨਹੀਂ ਕਰ ਰਹੇ ਪਰ ਉਹਦਾ ਗਿਆਨ ਤੁਸੀਂ ਦੂਜਿਆਂ ਨੂੰ ਵੰਡ ਰਹੇ ਹੋ। ਅਸੀਂ ਖੁਦ ਪੰਜਾਬ ਛੱਡੀ ਬੈਠੇ ਆ, ਪਰ ਅਸੀਂ ਗਾਂਹ ਉੱਥੇ ਲੋਕਾਂ ਨੂੰ ਇਹ ਪ੍ਰਚਾਰ ਕਰ ਰਹੇ ਆ ਕਿ ਭਈਏ ਭਜਾਓ ਤੇ ਪੰਜਾਬ ਬਚਾਓ। ਹਾਲਾਂਕਿ ਜਿਹੜਾ ਕੰਮ ਹੁੰਦਾ ਹੈ ਨਾ, ਉਹ ਡਿਮਾਂਡ ਤੇ ਹੁੰਦਾ। ਮੈਨੂੰ ਅੱਜ ਤੱਕ ਤੁਸੀਂ ਕੋਈ ਇੱਕ ਘਟਨਾ ਦੱਸ ਦਿਓ ਵੀ ਜਿੱਥੇ ਪੰਜਾਬੀ ਕੰਮ ਬੰਦਾ ਕਰਦਾ ਸੀ ਤੇ ਭਈਏ ਨੇ ਆ ਕੇ ਜ਼ਬਰਦਸਤੀ ਗੁੰਡਾਗਰਦੀ ਨਾਲ ਉਹਨੂੰ ਕੰਮ ਤੋਂ ਭਜਾ ਕੇ ਤੇ ਉਹ ਕੰਮ ਸਾਂਭ ਲਿਆ। ਇਹੋ ਜਿਹੇ ਕੰਮ ਜਿਹੜੇ ਹੁੰਦੇ ਆ, ਉਹ ਵਾਧੂ ਕੰਮ ਹੁੰਦੇ ਆ ਜਿਹੜੇ ਅਸੀਂ ਜਿਹੜੇ ਲੋਕਲ ਲੋਕ ਉੱਥੋਂ ਦੇ ਨਹੀਂ ਕਰ ਸਕਦੇ ਜਾਂ ਉਹਨਾਂ ਤੋਂ ਹੁੰਦੇ ਨਹੀਂਗੇ, ਤੇ ਪਾਸੇ ਤੋਂ ਪ੍ਰਵਾਸ ਆ ਕੇ ਲੋਕ ਜਿਹੜੇ ਨੇ ਉਹ ਪ੍ਰਵਾਸੀ ਲੋਕ ਆ ਕੇ ਕੰਮ ਕਰਦੇ ਨੇ, ਜਿਸ ਤਰ੍ਹਾਂ ਅਸੀਂ ਅਮਰੀਕਾ ਕੈਨੇਡਾ 'ਚ ਕਰਦੇ ਆ। ਇਹ ਨਹੀਂ ਗੱਲ ਇਕੱਲੀ ਇੰਡੀਆ ਦੀ, ਇੱਥੇ ਵੀ ਵਿਹਲੜ ਲੋਕ ਹੈਗੇ ਨੇ ਜਿਹੜੇ ਗੋਰੇ ਆ, ਜਿਨ੍ਹਾਂ ਜਿਹੜੇ ਹੋਮਲੈਸ ਨੇ, ਜਿਨ੍ਹਾਂ ਦਾ ਪਾਟੀ ਪੈਂਟ ਪਾਈ ਹੁੰਦੀ ਹੈ, ਟੁੱਟੇ ਬੂਟ ਪਾਏ ਹੁੰਦੇ ਆ, ਉਹਨਾਂ ਦਾ ਘਰ ਨਹੀਂ ਬਾਰ ਨਹੀਂ, ਜਿਨ੍ਹਾਂ ਦਾ ਸਾਰਾ ਦਿਨ ਗੁਜ਼ਾਰਾ ਦੋ ਦੋ ਡਾਲਰ ਮੰਗ ਕੇ ਚੱਲਦਾ, ਤੇ ਉਹ ਵੀ ਜਦੋਂ ਅਗਰੈਸਿਵ ਹੁੰਦੇ ਤੇ ਸਾਡੇ ਚੰਗੇ ਭਲੇ ਬਿਜ਼ਨਸਮੈਨਾਂ ਨੂੰ ਕਹਿ ਦਿੰਦੇ ਆ ਵੀ go back to your country, ਵੀ ਤੁਸੀਂ ਆਪਦੇ ਮੁਲਕ ਵਾਪਸ ਜਾਓ, ਇਹ ਮੁਲਕ ਤੁਹਾਡਾ ਨਹੀਂਗਾ। ਜਿਸ ਤਰ੍ਹਾਂ ਅਸੀਂ ਹੁਣ ਮਹਾਜ ਛੇੜਿਆ ਹੋਇਆ ਭਈਆਂ ਦੇ ਖਿਲਾਫ। ਤੇ ਇਹ ਫੇਸਬੁੱਕ ਵਾਲਾ ਮਹਾਜ ਵੀ ਇਹਦੀ ਜ਼ਮੀਨ ਪੱਧਰ ਤੇ ਕੋਈ ਸੱਚਾਈ ਨਹੀਂ ਹੈਗੀ। ਮੈਂ ਨਹੀਂ ਮੰਨਦਾ ਵੀ ਜਿਹਦੇ ਕੋਲ ਕੋਈ ਦਸ ਪੰਦਰਾਂ ਕਿੱਲੇ ਪੈਲੀ ਆ, ਜਿਹਦਾ ਕਾਰੋਬਾਰ ਹੀ ਆ, ਉਹਨੂੰ ਭਈਆਂ ਨਾਲ ਕੋਈ ਪ੍ਰੋਬਲਮ ਆ, ਉਹਨੂੰ ਤਾਂ ਲੋੜ ਆ, ਉਹ ਉਹਨੇ ਮੋਰਚਾ ਨਹੀਂ ਖੋਲਿਆ। ਤੇ ਜਿਹਦੇ ਮੇਰੇ ਵਰਗੇ ਕੋਲ ਸਬਜ਼ੀ ਲਾਉਣ ਜੋਗੀ ਜ਼ਮੀਨ ਨਹੀਂ ਨਾ ਹੈਗੀ, ਉਹਨੇ ਫੇਸਬੁੱਕ ਤੇ ਝੰਡਾ ਚੁੱਕਿਆ ਵੀ ਭਈਏ ਪੰਜਾਬ ਤੋਂ ਭਜਾ ਦੇਣੇ ਚਾਹੀਦੇ, ਭਈਏ ਕੱਢ ਦੇਣੇ ਚਾਹੀਦੇ ਆ, ਵੀ ਸਾਡੇ ਕੰਮ ਖੋਹ ਰਹੇ ਨੇ। ਮੈਂ ਕਹਿੰਦਾ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਨਾ ਆਉਣ ਤੇ ਆਪਦੇ ਕੰਮ ਆਪ ਕਰ ਲਓ, ਝੋਨਾ ਲਾਉਣਾ ਸ਼ੁਰੂ ਕਰ ਲਓ, ਫੈਕਟਰੀਆਂ 'ਚ ਕੰਮ ਆਪ ਕਰਿਆ ਕਰੋ, ਨਾਲੇ ਤੁਹਾਨੂੰ ਰੁਜ਼ਗਾਰ ਮਿਲੂਗਾ। ਜਿਹੜਾ ਤੁਸੀਂ ਕਹਿੰਦੇ ਜੇ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਗਈ, ਇੱਕ ਤੁਸੀਂ ਵੱਡੀ ਗੱਲ ਪੜ੍ਹੀ ਆ, ਤੇ ਨਾਲੇ ਤੇ ਉਹ ਬਚੂਗੀ। ਤੇ ਜਦੋਂ ਭਈਆਂ ਨੂੰ ਕੰਮ ਨਾ ਮਿਲਿਆ ਤੇ ਭਈਏ ਆਪਣੇ ਆਪ ਤੁਹਾਡੀ ਸਟੇਟ ਤੋਂ ਚਲੇ ਜਾਣਗੇ। ਉਹਨਾਂ ਇੱਥੇ ਕਰਨਾ ਕੀ ਹੈ ਫਿਰ? ਫਿਰ ਉਹ ਇੱਥੇ ਕੀ ਲੈਣ ਆਉਣਗੇ ਜਦੋਂ ਇੱਥੇ ਕੰਮ ਨਾ ਮਿਲਿਆ? ਪਰ ਨਾਅਰੇ ਲਾਈ ਜਾਣੇ ਕਿ ਭਈਆਂ ਨੂੰ ਪੰਜਾਬ ਚੋਂ ਕੱਢਣਾ ਹੈ। ਤੇ ਜਿਹੜੀ ਰਹੀ ਗੱਲ ਕ੍ਰਾਈਮ ਦੀ, ਵੀ ਜਿਹੜਾ ਕ੍ਰਾਈਮ ਆ, ਉਹ ਇਹ ਗੱਲ ਸੱਚ ਆ ਵੀ ਜਿੱਥੇ ਭੁੱਖ ਮਰੀ ਹੋਵੇ, ਜਿੱਥੇ ਰੁਜ਼ਗਾਰ ਨਾ ਹੋਵੇ, ਜਿੱਥੇ ਲੋਕ ਵਿਹਲੇ ਹੋਣ, ਉੱਥੇ ਰੋਟੀ ਦਾ ਜੁਗਾੜ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੱਥ ਪੱਲਾ ਮਾਰਦਾ। ਜੇ ਉਹਨੂੰ ਕਿਤੋਂ ਨਹੀਂ ਮਿਲਦਾ ਤੇ ਉਹ ਪੁੱਠਾ ਸਿੱਧਾ ਕੰਮ ਕਰਦਾ। ਤੇ ਜਿੱਥੇ ਕੰਮ ਘੱਟ ਹੈ, ਜਿਵੇਂ ਯੂ ਪੀ ਬਿਹਾਰ 'ਚ, ਉੱਥੇ ਕ੍ਰਾਈਮ ਰੇਟ ਜ਼ਿਆਦਾ ਸੀਗਾ, ਹਨਾ। ਤੇ ਜੇ ਹੁਣ ਤੁਸੀਂ ਕੀ ਕਰਦੇ ਹੋ, video ਪਾ ਕੇ ਮੈਂਸ਼ਨ ਕਰ ਦਿੱਤਾ ਜੀ ਇੱਥੇ ਭਈਏ ਨੇ ਸਰਦਾਰ ਦੀ ਪੱਗ ਲਾ ਤੇ ਇੱਥੇ ਨਹੀਂ ਤੁਸੀਂ ਬੋਲੇ, ਇੱਥੇ ਭਈਏ ਨੇ ਫਲਾਣੇ ਨੂੰ ਚਾਕੂ ਮਾਰਤਾ, ਇੱਥੇ ਨਹੀਂ ਤੁਸੀਂ ਬੋਲੇ, ਇੱਥੇ ਭਈਏ ਨੇ ਦੁਕਾਨ ਲੁੱਟ ਲਈ, ਇੱਥੇ ਨਹੀਂ ਤੁਸੀਂ ਬੋਲੇ। ਹੁਣ ਇਹਨਾਂ ਗੱਲਾਂ ਦਾ ਤੁਹਾਨੂੰ ਮੈਂ ਜਵਾਬ ਦੇਣਾ। ਕੋਈ ਵੀ ਸਟੇਟ ਆ, ਕੋਈ ਵੀ ਦੇਸ਼ ਆ, ਉਹਦੇ 'ਚ ਇੱਕ ਕਾਨੂੰਨ ਹੁੰਦਾ ਹੈ। ਹੁਣ ਪੰਜਾਬੀ ਜਾ ਕੇ ਕ੍ਰਾਈਮ ਭਾਵੇਂ ਬਿਹਾਰ 'ਚ ਕਰੇ ਤੇ ਭਾਵੇਂ ਬਿਹਾਰੀ ਕਰੇ ਕ੍ਰਾਈਮ ਆ ਕੇ ਪੰਜਾਬ 'ਚ, ਕਾਨੂੰਨ ਸਾਰੀਆਂ ਥਾਵਾਂ ਤੇ ਇੱਕੋ ਆ। ਅਗਰ ਬਿਹਾਰੀ ਬੰਦਾ ਪੰਜਾਬ 'ਚ ਕ੍ਰਾਈਮ ਕਰਦਾ ਹੈ ਤੇ ਉਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਰੇ ਬਿਹਾਰੀਆਂ ਨੂੰ ਕ੍ਰਿਮੀਨਲ ਮੰਨ ਲਓਗੇ।
ਤੇ ਜੇ ਪੰਜਾਬ 'ਚ ਕ੍ਰਾਈਮ ਕਰਦਾ ਤੇ ਉਹਦਾ ਇੱਕੋ ਹੀ ਕੰਮ ਆ ਵੀ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਮਿਲੇ। ਔਰ ਇਹ ਹੋ ਹੀ ਨਹੀਂ ਸਕਦਾ। ਪੰਜਾਬ ਦੇ ਵਿੱਚ ਪੰਜਾਬ ਦੇ ਅਫੀਸਰ ਨੇ, ਪੰਜਾਬ ਦੀ ਪੁਲਿਸ ਆ, ਵੀ ਕੋਈ ਬਿਹਾਰੀ ਕ੍ਰਾਈਮ ਕਰੇਗਾ ਜਾਂ ਯੂਪੀ ਵਾਲਾ ਬੰਦਾ ਕ੍ਰਾਈਮ ਕਰੇਗਾ ਤੇ ਉਹਨੂੰ ਪੁਲਿਸ ਹੱਥ ਨਹੀਂ ਪਾਊਗੀ ਜਾਂ ਛੱਡੂਗੀ ਨਹੀਂ। ਮਤਲਬ ਇੰਨੀ ਕੁ ਇੰਨੇ ਕੁ ਜੋਗੇ ਵਿਚਾਰੇ ਹੈ ਨਹੀਂਗੇ ਵੀ ਇੱਥੋਂ ਤੁਹਾਡੇ ਤੋਂ ਵੇਰ ਜਾਣਗੇ। ਉਹਨੂੰ ਉਸ ਦੇ ਕਾਨੂੰਨ ਮੁਤਾਬਕ ਸਜ਼ਾ ਮਿਲੀ ਜਾਵੇ। ਜੇ ਕਿਸੇ ਦੇ ਕ੍ਰਾਈਮ ਨੂੰ ਬਣਾ ਕੇ ਤੁਸੀਂ ਇਹ ਹਵਾ ਬਣਾਉਂਦੇ ਹੋ ਕਿ ਬਿਹਾਰੀ ਭਜਾਓ ਤੇ ਪੰਜਾਬ ਬਚਾਓ। ਅਣ ਪਿੱਛੇ ਜੇ ਇੱਕ ਚੋਰੀ ਦਾ ਕਾਰ ਰੈਕਟ ਫੜਿਆ ਗਿਆ ਕੈਨੇਡਾ 'ਚ, ਜਿੱਥੇ ਸੌ ਤੋਂ ਉੱਤੇ ਪੰਜਾਬੀ ਚਾਰਜ ਹੋਏ ਨੇ ਉਸ ਕਾਰ ਰੈਕਟ ਦੇ ਵਿੱਚ। ਤੇ ਹੁਣ ਕੀ ਇੱਥੇ ਕੈਨੇਡਾ 'ਚ ਗੋਰੇ ਇਹ ਮੁਹਾਜ਼ ਖੋਲ ਦੇਣ ਵੀ ਪੰਜਾਬੀ ਭਜਾਓ ਤੇ ਕੈਨੇਡਾ ਬਚਾਓ? ਸਰੀ ਦੇ ਤੁਸੀਂ ਕ੍ਰਾਈਮ ਰੇਟ ਕੱਢ ਲਓ ਕੈਨੇਡਾ ਦੇ ਵਿੱਚ, ਬੀਸੀ ਦੇ ਵਿੱਚ ਨੱਬੇ ਪਰਸੈਂਟ ਜਿਹੜਾ ਕ੍ਰਾਈਮ ਦੇ ਵਿੱਚ ਪੰਜਾਬੀਆਂ ਦੇ ਦੀ ਗੈਂਗਵਾਰ ਹੋ ਰਹੀ, ਆਪਣੇ ਲੋਕ ਕ੍ਰਾਈਮ 'ਚ ਇਨਵੋਲਵ ਹੈਗੇ ਨੇ। ਕਦੀ ਏਅਰਪੋਰਟ ਵਰਗੇ ਜਿਹੜਾ ਹਾਈ ਸਿਕਿਉਰਿਟੀ ਏਰੀਆ, ਉੱਥੇ ਤੱਕ ਸ਼ੂਟਿੰਗ ਹੋ ਕੇ ਬੰਦੇ ਮਰੇ ਨੇ। ਹੋਰ ਕਿੰਨੇ ਕਤਲ ਹੋਏ ਨੇ, ਇੰਟਰਸੈਕਸ਼ਨਾਂ ਤੇ ਗੋਲੀਆਂ ਵੱਜ ਕੇ ਬੰਦੇ ਕਤਲ ਹੋ ਰਹੇ ਨੇ, ਆਪਣੇ ਆਪਣੇ ਨੂੰ ਮਾਰ ਰਹੇ। ਹੁਣ ਕੀ ਇਹ ਗੋਰੇ ਉੱਥੇ ਇਹ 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 ਝੰਡਾ ਚੁੱਕ ਲੈਣਗੇ ਵੀ ਪੰਜਾਬੀਆਂ ਨੂੰ ਕੱਢੋ ਇੱਥੋਂ ਕੈਨੇਡਾ ਚੋਂ, ਕ੍ਰਾਈਮ ਵੱਧ ਰਿਹਾ, ਜਿਵੇਂ ਤੁਸੀਂ ਕਹਿੰਦੇ ਵੀ ਬਿਹਾਰੀ ਭਜਾਓ ਤੇ ਪੰਜਾਬ ਬਚਾਓ? ਕੋਈ ਕੰਮ ਕਿਸੇ ਤੋਂ ਖੋਹੰਦਾ ਨਹੀਂਗਾ, ਕੋਈ ਬੰਦਾ ਕਿਸੇ ਤੋਂ ਕੰਮ ਖੋਹੰਦਾ ਨਹੀਂਗਾ, ਕੰਮ ਵਾਧੂ ਹੁੰਦਾ ਹੈ। ਜੇ ਤੁਸੀਂ ਕੰਮ ਆਪ ਕਰਦੇ ਹੋ ਤਾਂ ਕੋਈ ਤੁਹਾਡੇ ਤੋਂ ਕੰਮ ਨਹੀਂ ਖੋਏਗਾ। ਜਿਹੜੇ ਕੰਮ ਤੁਸੀਂ ਛੱਡੇ ਆ, ਜਿਹੜੇ ਤੁਸੀਂ ਨਹੀਂ ਕਰ ਸਕਦੇ, ਉਹੋ ਹੀ ਕੰਮ ਉਹ ਕਰ ਰਹੇ ਨੇ। ਤੇ ਇਹ ਨਾਲੇ ਜਿਹੜੀ ਸੋਸ਼ਲ ਮੀਡੀਆ ਦੀ ਹਵਾ ਹੈ ਨਾ, ਇਹ ਇੰਨੀ ਕੁ ਹੁੰਦੀ ਹੈ। ਮੈਨੂੰ ਪਤਾ ਇਹਦਾ ਜ਼ਮੀਨ ਪੱਧਰ ਤੇ ਅਸਰ ਕੋਈ ਨਹੀਂਗਾ। ਇਹ ਵਿਹਲੇ ਲੋਕ ਨੇ ਫੇਸਬੁੱਕ ਤੇ, ਜਿਨ੍ਹਾਂ ਦਾ ਕੋਈ ਕਾਰੋਬਾਰ ਨਹੀਂਗਾ, ਜਿਨ੍ਹਾਂ ਕੋਲ ਉਹਨਾਂ ਨੇ ਬਸ ਇਹ ਝੰਡਾ ਖੋਲ੍ਹਿਆ ਵੀ ਇੱਥੋਂ ਇੱਥੋਂ ਮਹਾਜ ਚਲਾ ਦਿਓ ਵੀ ਬਿਹਾਰੀ ਭਜਾਓ ਤੇ ਪੰਜਾਬ ਬਚਾਓ। ਪਰ ਇੱਦਾਂ ਹੋਣਾ ਨਹੀਂਗਾ। ਜਿਹੜੇ ਬੰਦੇ ਕੋਲ ਚਾਰ ਸਿਆੜ ਹੈਗੇ ਆ, ਉਹਨੂੰ ਭਈਆਂ ਤੋਂ ਕੋਈ ਪ੍ਰੋਬਲਮ ਨਹੀਂਗੀ। ਇਸ ਤਰ੍ਹਾਂ ਇੱਥੇ ਵਿਹਲੜ ਗੋਰੇ ਵੀ ਕਰਦੇ ਨੇ ਜਿਹੜੇ ਕਹਿੰਦੇ "Go back to your country", ਪਰ ਉਹਨਾਂ ਦੀ ਵੀ ਗੱਲ ਕੋਈ ਨਹੀਂ ਸੁਣਦਾ। ਤੋ ਇਹਨਾਂ ਦਾ ਅਸਰ ਹੈ ਨਹੀਂਗਾ। ਨਾਲੇ ਤੁਸੀਂ ਵੇਖ ਲਿਆ ਹੋਣਾ, ਮੈਂ ਨਾ ਸਿਆਣੇ ਬਿਆਣੇ ਬੰਦੇ ਆ ਸਾਡਾ, ਮੈਂ ਇੱਕ ਨਾਂ ਨਹੀਂ ਲੈਣਾ ਚਾਹਾਂਗਾ, ਵੀਰਾ ਆਪਣੇ ਆਪ ਨੂੰ ਸਮਾਜ ਸੇਵੀ ਅਖਵਾਉਂਦਾ, ਉਹਨੇ ਨਾਅਰਾ ਦਿੱਤਾ ਥੋੜੇ ਦਿਨ ਹੋਏ ਵੀ ਭਈਆਂ ਤੋਂ ਝੋਨਾ ਲਵਾਉਣਾ ਬੰਦ ਕਰੋ। ਕਰਦੇ ਨੇ ਭਾਈ ਸਾਹਿਬ, ਤੁਸੀਂ ਆਓ ਫਿਰ ਲਾਓ ਝੋਨਾ ਆ ਕੇ ਲੋਕਾਂ ਦਾ ਜਾਂ ਲਵਾਓ ਆ ਕੇ। ਤੇ ਤੁਹਾਡੀ ਆਵਾਜ਼ ਹੁਣ ਇੰਨੀ ਕੁ ਆ, ਥੋੜੇ ਦਿਨ ਹੋਏ ਇੱਕ ਬੰਦੇ ਨੇ ਇੰਨਾ ਕਿਹਾ ਸੀ ਇੱਕ ਭਗਵੰਤ ਮਾਨ ਚੀਜ਼ ਕੀ ਆ, ਥੋੜਾ ਅਗਰੈਸਿਵ ਬੋਲਿਆ ਸੀ ਤੇ ਪੁਲਿਸ ਨੇ ਚੱਕ ਲਿਆ। ਤੇ ਤੁਸੀਂ ਆਵਾਜ਼ ਦਿੱਤੀ ਸੀ ਵੀ ਸਾਰਾ ਪੰਜਾਬ ਦਾ ਬੱਚਾ ਬੱਚਾ ਆ ਕੇ ਇਕੱਠਾ ਹੋਵੇ ਤੇ ਆਪਾਂ ਮਤਲਬ ਸਰਕਾਰ ਦੇ ਖਿਲਾਫ ਧਰਨਾ ਲਾਈਏ ਜਾਂ ਰੋਸ ਮੁਜ਼ਾਹਰਾ ਕਰੀਏ। ਮੈਨੂੰ ਨਹੀਂ ਲੱਗਦਾ ਕੋਈ ਬੱਚਾ ਉੱਤਰ ਉੱਠ ਕੇ ਤੁਹਾਡੇ ਨਾਲ ਸੜਕ ਤੇ ਆਇਆ ਹੋਵੇ। ਇੱਥੋਂ ਇਹੋ ਸਾਬਤ ਹੋ ਜਾਂਦਾ ਹੈ ਵੀ ਇਹ ਗੱਲਾਂ ਹਵਾ 'ਚ ਨੇ। ਹੁਣ ਤੁਸੀਂ ਚੱਲੇ ਕਾਰਤੂਸੋ, ਕੋਈ ਨਹੀਂ ਗੱਲਾਂ ਤੁਹਾਡੇ ਸੁਣਦਾ, ਕਿਉਂਕਿ ਅਸਰ ਇੱਕ ਚੀਜ਼ ਜਦੋਂ ਨਵੀਂ ਨਵੀਂ ਉਹਦਾ ਹੁੰਦਾ, ਜਦੋਂ ਵਾਰ-ਵਾਰ ਉਹ ਪਿੱਟਣਾ ਪਿੱਟੀ ਜਾਣਾ ਬਿਨਾਂ ਕਿਸੇ ਤਰਕ ਤੋਂ, ਬਿਨਾਂ ਕਿਸੇ ਲੌਜਿਕ ਤੋਂ, ਉਹਦਾ ਫਿਰ ਅਸਰ ਇੰਨਾ ਕੁ ਹੁੰਦਾ ਹੈ। ਤੋ ਇਹ ਹਰ ਨਿੱਕੇ ਤੋਂ ਨਿੱਕੇ ਮੁੱਦੇ ਨੂੰ ਵੱਡਾ ਵੱਡੇ ਪੱਧਰ ਤੇ ਉਛਾਲਣਾ ਤੇ ਆਪਦੀ ਕਦਰ ਘਟਾਉਣ ਦੇ ਬਰਾਬਰ ਹੁੰਦਾ। ਤੋ ਮੈਂ ਇਹੋ ਹੀ ਕਹਿਣਾ ਚਾਹਣਾ ਵੀ ਲੋਕਾਂ ਨੂੰ ਸਮਝਣ ਦੀ ਲੋੜ ਆ। ਕੋਈ ਕਿਸੇ ਤੁਸੀਂ ਹੁਣ ਮਜ਼ਦੂਰਾਂ ਦੇ ਖਿਲਾਫ ਇਹ ਮੁਹਾਜ਼ ਖੋਲ੍ਹ ਕੇ ਜਿਹੜੀ ਹਵਾ ਕ੍ਰੀਏਟ ਕਰਨ ਵਾਲੇ ਹੋ, ਇਹਦੇ ਨਾਲ ਕੋਈ ਕੁਛ ਨਹੀਂ ਹੋਣਾ ਤੇ ਲੋਕਾਂ 'ਚ ਪਾੜਾ ਨਾ ਪਾਓ। ਮੈਂ ਤਾਂ ਹੈਰਾਨ ਆ ਵੀ ਸ਼ੁਕਰ ਕਰੋ ਅੱਜ ਤੋਂ ਤਿੰਨ ਚਾਰ ਸੌ ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਨਮ ਹੋਇਆ ਸੀ। ਜੇ ਕਿਤੇ ਉਹ ਅੱਜ ਜਨਮ ਲੈ ਲੈਂਦੇ, ਤੁਹਾਨੂੰ ਤੇ ਉਹਦੇ ਤੋਂ ਵੀ ਤਕਲੀਫ ਹੋਣੀ ਸੀ। ਤੁਸੀਂ ਤਾਂ ਉੱਤੇ ਵੀ ਕਿੰਤੂ ਕਰਨਾ ਸੀ, ਬਾਬਾ ਜੀ ਵੀ ਤੁਸੀਂ ਪਟਨੇ 'ਚ ਕਿਉਂ ਜੰਮ ਪਏ ਜੇ, ਤੁਹਾਨੂੰ ਤੇ ਜਨਮ ਉੱਥੇ ਲੈਣਾ ਹੀ ਨਹੀਂ ਚਾਹੀਦਾ। ਤੂੰ ਤੁਸੀਂ ਨਜ਼ਰੀਆ ਵਿਸ਼ਾਲ ਕਰੋ ਆਪਣਾ, ਦੁਨੀਆ ਨੂੰ ਵੱਡੀ ਨਜ਼ਰ ਨਾਲ ਵੇਖੋ ਤੇ ਤੁਹਾਨੂੰ ਸਾਰੇ ਆਪਣੀ ਨਜ਼ਰ ਆਉਣਗੇ। ਜਿੰਨਾ ਜਿੰਨਾ ਸੋਚ ਨੂੰ ਸੰਯੁਕਤ ਕਰੀ ਜਾਓਗੇ, ਜਿੰਨਾ ਸੁੰਗੜਦੇ ਜਾਓਗੇ, ਓਨਾ ਹੀ ਤੁਹਾਡੀ ਸੋਚ ਛੋਟੀ ਹੁੰਦੀ ਜਾਏਗੀ। ਤੋ ਮੈਂ ਮੈਂ ਨਹੀਂ ਸੋਚਦਾ ਵੀ ਬਿਹਾਰ ਦੇ ਨਾਲ ਮਜ਼ਦੂਰਾਂ ਦੇ ਨਾਲ ਕਿਸੇ ਨੂੰ ਪ੍ਰੋਬਲਮ ਆਊਗੀ। ਤੇ ਜਿਹੜਾ ਤੁਸੀਂ ਕਹਿੰਦੇ ਹੋ ਕਿ ਪੰਜਾਬ ਯੂ ਪੀ ਬਿਹਾਰ ਬਣ ਰਿਹਾ, ਪੰਜਾਬ ਯੂ ਪੀ ਬਿਹਾਰ ਨਹੀਂ ਬਣ ਰਿਹਾ। ਤੁਸੀਂ ਸਕੂਲਾਂ 'ਚ ਜਾ ਕੇ ਵੇਖੋ। ਮੈਂ ਤੁਹਾਡੇ ਨਾਲ ਇੱਕ ਇਨਸੀਡੈਂਟ ਯਾਰ ਸ਼ੇਅਰ ਕਰਦਾ, ਕੁੜੀ ਅੱਜ ਵੀ ਜਿਉਂਦੀ ਜਾਗਦੀ। ਤੁਸੀਂ ਸਾਰਿਆਂ ਨੇ ਇੱਕ ਫੇਸਬੁੱਕ ਤੇ ਵਾਇਰਲ video ਵੇਖਿਆ ਹੋਣਾ। ਇੱਕ ਕੁੜੀ ਸੀਗੀ, ਚੌਦਾਂ ਕੁ ਸਾਲ ਦੀ ਸੀ ਉਦੋਂ, ਹੁਣ ਉਹ ਤਿੰਨ ਚਾਰ ਸਾਲ ਹੋ ਗਏ, ਹੁਣ ਉੱਨੀ ਵੀਹ ਸਾਲਾਂ ਦੀ ਹੋ ਗਈ ਹੋਣੀ। ਉਹਦੇ ਤੋਂ ਮੋਬਾਈਲ ਖੋਹ ਕੇ ਭੱਜਣ ਲੱਗਾ ਸੀ ਮੋਟਰਸਾਈਕਲ ਤੇ ਮੁੰਡਾ। ਮੁੰਡਾ ਪੰਜਾਬੀ ਸੀ, ਕੁੜੀ ਉਹ ਬਿਹਾਰੀ ਮਜ਼ਦੂਰ ਦੀ ਕੁੜੀ ਸੀਗੀ। ਉਹ ਉਹ ਕੁੜੀ ਤੋਂ ਮੋਬਾਈਲ ਖੋਹ ਕੇ ਭੱਜਣ ਲੱਗਾ, ਕੁੜੀ ਨੇ ਬੜੀ ਦ੍ਰਿੜਤਾ ਨਾਲ ਉਹਦਾ ਮੁਕਾਬਲਾ ਕੀਤਾ, ਉਹਨੇ ਮੋਟਰਸਾਈਕਲ ਸੁੱਟ ਲਿਆ। ਉਹਦੀ ਕੁੜੀ ਦੀ ਬਾਂਹ ਤੇ ਕਾਪੇ ਮਾਰੇ ਗਏ, ਉਹਦੀ ਬਾਂਹ ਛਲਣੀ ਹੋ ਗਈ, ਜ਼ਖਮੀ ਹੋ ਗਈ ਕੁੜੀ। ਪਰ ਇੰਨਾ ਚਿਰ ਨੂੰ ਲਾਗਿਓਂ ਆਂਢੀ ਗੁਆਂਢੀ ਹੋ ਗਏ, ਉਹਨਾਂ ਮੁੰਡਾ ਨੱਪ ਲਿਆ, ਮੁੰਡਾ ਪੁਲਿਸ ਨੂੰ ਫੜਾਤਾ, ਕੁੜੀ ਹਸਪੀਟਲ ਗਈ। ਉਹ ਕੁੜੀ ਦੀ ਇੰਨੀ ਲੋਕਾਂ ਐਪਰੀਸ਼ੀਏਟ ਕੀਤਾ, ਮੇਰਾ ਵੀ ਦਿਲ ਥੋੜਾ ਜਿਹਾ ਹੋਇਆ। ਮੈਂ ਕਿਹਾ ਯਾਰ ਬੱਚੀ ਨੇ ਬੜੀ ਹਿੰਮਤ ਕਰਾਏ ਕੀਤੀ ਹੈ ਤੇ ਇਹਦੇ ਨਾਲ ਗੱਲ ਕੀਤੀ ਜਾਵੇ। ਮੈਂ ਗਾਂਹ ਦੀ ਗਾਂਹ ਨੰਬਰ ਲੱਭ ਕੇ ਉਹਨੂੰ ਫੋਨ ਕੀਤਾ। ਉਹ ਇੰਨੀ ਸੋਹਣੀ ਪੰਜਾਬੀ ਬੋਲੀ ਮੇਰੇ ਨਾਲ, ਮੈਨੂੰ ਪਹਿਲੋਂ ਪਤਾ ਹੀ ਨਹੀਂ ਸੀ ਵੀ ਉਹ ਬਿਹਾਰ ਤੋਂ ਆ। ਉਹ ਕੁੜੀ ਪੰਜਾਬੀ ਬੋਲੀ, ਅੰਕਲ ਜੀ ਸਤਿ ਸ੍ਰੀ ਅਕਾਲ। ਮੈਂ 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 ਕਿਹਾ ਪੁੱਤ ਤੂੰ ਬੜੀ ਦਲੇਰੀ ਵਾਲਾ ਕਦਮ ਕੀਤਾ, ਮੈਂ ਵੀ ਬੜਾ ਵਧੀਆ ਕੀਤਾ ਤੇ ਬੜੀ ਖੁਸ਼ੀ ਹੋਈ ਤੇ ਮੈਂ ਤੇਰੀ ਕੁਝ ਹੈਲਪ ਕਰਨਾ ਚਾਹਣਾ। ਚਲੋ ਉਹ ਨਹੀਂ ਗੱਲ, ਮੈਂ ਕੁਝ ਪੈਸੇ ਪਾਏ ਉਹਨਾਂ ਨੂੰ, ਖੁਸ਼ ਹੋਏ ਉਹ। ਉਹ ਕੁੜੀ ਮੇਰੇ ਨਾਲ ਬੜਾ ਚਿਰ ਗੱਲਾਂ ਕਰਦੀ ਰਹੀ ਨਹੀਂ ਤੇ ਮੈਂ ਕਿਹਾ ਵੀ ਕਿੱਥੋਂ ਦੇ ਜੇ? ਉਹ ਆਂਦੀ ਅੰਕਲ ਮੇਰੇ ਡੈਡੀ ਬਿਹਾਰ ਤੋਂ ਆਏ, ਮੰਮੀ ਅਸੀਂ ਉਧਰ ਤੋਂ ਆ ਤੇ ਪਰ ਹੁਣ ਅਸੀਂ ਇੱਥੇ ਸਾਡਾ ਘਰ ਆ, ਅਸੀਂ ਇੱਥੇ ਕੰਮ ਕਰਦੇ, ਮੇਰੇ ਡੈਡੀ ਰਿਕਸ਼ਾ ਰੁਕਸ਼ਾ ਚਲਾਉਂਦੇ ਆ ਤੇ ਮੈਂ ਇੱਥੇ ਸਕੂਲ ਪੜ੍ਹਦੀ ਆ। ਤੇ ਮੈਂ ਕਿਹਾ ਪੁੱਤ ਤੂੰ ਪੰਜਾਬੀ ਬਹੁਤ ਸੋਹਣੀ ਬੋਲਦੀ ਹੈ ਹਨਾ, ਵੀ ਕਮਾਲ ਆ। ਕਹਿੰਦੀ ਅੰਕਲ ਮੈਂ ਪੰਜਾਬੀ ਸਕੂਲੇ ਪੜ੍ਹੀ ਆ ਤੇ ਪੰਜਾਬੀ ਤੇ ਮੈਂ ਬੋਲਣੀ, ਹੁਣ ਪੰਜਾਬ 'ਚ ਰਹਿੰਦੇ ਪੰਜਾਬੀ ਬੋਲਦੀ ਆ। ਤੇ ਇੱਥੋਂ ਇਹ ਸਾਬਤ ਹੁੰਦਾ ਵੀ ਜਿਹੜੇ ਪੰਜਾਬੀਆਂ ਦੇ ਜਵਾਕ ਨੇ ਉਹਨਾਂ ਸਕੂਲਾਂ 'ਚ ਤੁਸੀਂ ਪੜ੍ਹਾ ਰਹੇ ਜਿੱਥੇ ਪੰਜਾਬੀ ਬੋਲਣ ਤੇ ਜੁਰਮਾਨਾ ਲੱਗਦਾ, ਉਹਨਾਂ ਦੇ ਬੱਚੇ ਉਹਨਾਂ ਸਰਕਾਰੀ ਪੰਜਾਬੀ ਸਕੂਲਾਂ 'ਚ ਪੜ੍ਹ ਰਹੇ ਨੇ ਜਿੱਥੇ ਪੰਜਾਬੀ ਪੜ੍ਹਾਈ ਜਾਂਦੀ ਹੈ। ਬਿਹਾਰ ਕਿਸੇ ਵੀ ਸਟੇਟ 'ਚ ਜਦੋਂ ਪ੍ਰਵਾਸ ਕਰਕੇ ਜਾਂਦੇ ਜੋ, ਤੁਹਾਡੀ ਇੱਕ ਜਾਂ ਦੋ ਪੀੜ੍ਹੀਆਂ ਤੁਸੀਂ ਜਿਹੜੀਆਂ ਨਾ ਆਪਦੀ ਜਿਹੜੀ ਤੁਹਾਡੀ ਮਦਰ ਲੈਂਗੁਏਜ ਹੁੰਦੀ, ਜਿਹੜੀ ਮਾਂ ਭਾਸ਼ਾ ਹੁੰਦੀ, ਤੁਸੀਂ ਬਚਾ ਪਾਉਂਦੇ ਹੋ। ਤੀਜੀ ਭਾਸ਼ਾ ਤੁਹਾਡੀ ਜਿਹੜੀ ਤੀਜੀ ਪੀੜ੍ਹੀ ਹੁੰਦੀ ਨਾ, ਉਹਨੇ ਉਹਦੇ 'ਚ ਮਰਜ ਹੋਣਾ ਹੁੰਦਾ।
ਇਸੇ ਤਰ੍ਹਾਂ ਜਿਹੜੇ ਯੂ ਪੀ ਬਿਹਾਰ ਤੋਂ ਆ ਕੇ ਪੰਜਾਬ 'ਚ ਲੋਕ ਵਸ ਰਹੇ ਨੇ, ਉਹ ਯੂ ਪੀ ਬਿਹਾਰ ਪੰਜਾਬ ਨਹੀਂ ਬਣੇਗਾ, ਉਹ ਪੰਜਾਬੀ ਬਣ ਰਹੇ ਨੇ। ਮੈਂ ਤੁਹਾਨੂੰ ਹੁਣੇ ਐਗਜ਼ਾਮਪਲ ਦਿੱਤਾ, ਉਹ ਕੁੜੀ ਅੱਜ ਵੀ ਹੈ ਫੇਸਬੁੱਕ ਤੇ ਵੀ ਹੁਣ ਮੇਰੇ ਖਿਆਲ ਨਾਲ ਵਿਚਰਦੀ ਹੈ, ਤੇ ਮੈਨੂੰ ਇੰਨੀ ਖੁਸ਼ੀ ਹੋਈ ਵੀ ਇੰਨੀ ਪਿਆਰੀ, ਇੰਨੀ ਸ਼ੁੱਧ ਪੰਜਾਬੀ ਬੋਲਦੀ ਸੀਗੀ। ਤੇ ਮੈਂ ਹੈਰਾਨ ਸਾਂ ਵੀ ਅਸੀਂ ਤਾਂ ਉਹਨਾਂ ਜਵਾਕ ਉਹਨਾਂ ਸਕੂਲਾਂ 'ਚ ਜਵਾਕ ਪੜ੍ਹਾਉਣੇ ਆ ਜਿੱਥੇ ਪੰਜਾਬੀ ਬੋਲਣ ਤੇ ਜੁਰਮਾਨਾ ਲੱਗਦਾ। ਤੇ ਇਹ ਜਿਹੜਾ ਕੂੜ ਪ੍ਰਚਾਰ ਹੈ ਨਾ ਵੀ ਪੰਜਾਬ ਯੂ ਪੀ ਬਿਹਾਰ ਬਣ ਜਾਏਗਾ, ਐਦਾਂ ਪੰਜਾਬ ਪੰਜਾਬ ਐਡਾ ਕੱਚਾ ਕੂਲਾ ਨਹੀਂ ਹੈਗਾ ਵੀ ਕਿਸੇ ਦੇ ਆਉਣ ਨਾਲ। ਨਾਲੇ ਪੰਜਾਬ ਦਾ ਦਿਲ ਐਡਾ ਛੋਟਾ ਨਹੀਂ ਹੈਗਾ, ਪੰਜਾਬ ਬੜਾ ਬੜਾ ਵੱਡਾ ਦਿਲ ਰੱਖਣ ਵਾਲੇ ਨੇ। ਤੁਸੀਂ ਆਪ ਵੇਖੋ, ਮੈਂ ਤੁਹਾਨੂੰ ਜਦੋਂ ਕਰੋਨਾ ਆਇਆ ਸੀਗਾ, ਬਿਹਾਰੀ ਯੂ ਪੀ ਦੇ ਜਿਹੜੇ ਬਿਹਾਰ ਤੋਂ ਯੂ ਪੀ ਤੋਂ ਮਜ਼ਦੂਰ ਆਉਂਦੇ ਬੜੇ ਘੱਟ ਆਏ ਸੀ, ਲੋਕਾਂ ਦੀਆਂ ਚੀਕਾਂ ਨਿਕਲ ਗਈਆਂ ਸੀ। ਜਿਹੜੇ ਇੱਕ ਦੋ ਚਾਰ ਗਰੁੱਪ ਆਏ ਸੀ, ਮੈਂ video ਵੇਖੇ, ਲੋਕੀ ਫੁੱਲਾਂ ਦੇ ਹਾਰ ਲੈ ਕੇ ਰੇਲਵੇ ਸਟੇਸ਼ਨ ਤੋਂ ਜਾ ਕੇ ਰਿਸੀਵ ਕਰਨ ਗਏ ਸੀ। ਜਿਨ੍ਹਾਂ ਨੂੰ ਕਦਰ ਆ, ਜਿਨ੍ਹਾਂ ਦੇ ਕੰਮ ਚੱਲਦੇ ਆ, ਜਿਨ੍ਹਾਂ ਦੀਆਂ ਫੈਕਟਰੀਆਂ ਖੜੀਆਂ ਸੀ, ਜਿਨ੍ਹਾਂ ਦੀਆਂ ਪੈਲੀਆਂ 'ਚ ਝੋਨੇ ਲੱਗਣ ਵਾਲੇ, ਉਹਨਾਂ ਨੂੰ ਕਦਰ ਉਹਨਾਂ ਦੀ, ਔਰ ਆਓ ਭਗਤ ਕਰਕੇ ਉਹਨਾਂ ਨੂੰ ਇੱਜ਼ਤ ਨਾਲ ਲੈ ਕੇ ਆਏ ਸੀ। ਤੇ ਆ ਜਿਹੜਾ ਵਿਹਲੜ ਲਾਣਾ ਨਾ ਵੀ ਸਾਰਾ ਦਿਨ ਫੇਸਬੁੱਕ ਤੇ ਭਈਏ ਭਜਾ ਦਿਓ, ਪੰਜਾਬ ਬਚਾ ਲਓ, ਜੇ ਐਡੇ ਤੁਸੀਂ ਪੰਜਾਬ ਦੇ ਰਾਖੇ ਜੇ ਤੇ ਮੇਰਾ ਵੀਰ ਜਾ ਕੇ ਨਾ ਆਪਦੇ ਕੰਮ ਹੱਥੀਂ ਕਰੋ, ਆਪਦੇ ਰੁਜ਼ਗਾਰ ਆਪ ਸਾਂਭੋ। ਜਦੋਂ ਤੁਸੀਂ ਕੰਮ ਕਰ ਲੋਗੇ, ਉਹਨਾਂ ਨੂੰ ਕੰਮ ਨਾ ਮਿਲਿਆ ਤੇ ਉਹਨਾਂ ਪੰਜਾਬ ਤੋਂ ਕੀ ਲੈਣਾ, ਆਪੇ ਹਟ ਜਾਣਗੇ। ਤੇ ਇਹ ਜਿਹੜੀ ਜਿਹੜਾ ਜਿਹੜਾ ਆਲੇ ਦੁਆਲੇ ਜਿਹੜਾ ਤੁਸੀਂ ਇਹ ਖਲਾ ਨਾ, ਇਹਨੂੰ ਤੁਸੀਂ ਰੋਕ ਨਹੀਂ ਸਕਦੇ। ਪ੍ਰਵਾਸ ਕੁਦਰਤੀ ਆ, ਸਾਰੀ ਦੁਨੀਆ 'ਚ ਚੱਲਦਾ, ਇਹ ਚੱਲਦਾ ਰਹਿਣਾ, ਇਹਨੂੰ ਤੁਸੀਂ ਸਟਾਪ ਨਹੀਂ ਕਰ ਸਕਦੇ। ਤੋ ਇਹ ਜਿਹੜੀ ਨਾ ਨਫ਼ਰਤ ਵੰਡਣੀ, ਲੋਕੀ ਉਹਨਾਂ ਨੂੰ ਕੁੱਟ ਰਹੇ ਉੱਥੇ, video ਸਾਹਮਣੇ ਆ ਰਹੀਆਂ ਨੇ। ਯਾਰ ਇੱਕ ਪਾਸੇ ਤੁਸੀਂ ਮਾਨਸ ਕੀ ਏਕ ਜਾਤ ਦੇ ਨਾਅਰੇ ਲਾਉਂਦੇ ਜੇ, ਦੂਜੇ ਪਾਸੇ ਮਜ਼ਦੂਰਾਂ ਦੇ ਖਿਲਾਫ ਇੰਨੀ ਨਫ਼ਰਤ ਤੇ ਇੰਨਾ ਜ਼ਹਿਰ ਉਗਲਦਾ ਜੇ, ਮੈਨੂੰ ਲੱਗ ਪਤਾ ਨਹੀਂ ਲੱਗਦਾ ਵੀ ਤੁਸੀਂ ਸੌਂਦੇ ਕਿਵੇਂ ਜੇ, ਤੁਹਾਡੇ ਲੋਕਾਂ ਨੂੰ ਨੀਂਦ ਕਿਵੇਂ ਆ ਜਾਂਦੀ ਇੰਨਾ ਜ਼ਹਿਰ ਉਗਲਣ ਤੋਂ ਬਾਅਦ, ਇੰਨਾ ਦਿਮਾਗ ਦੇ ਵਿੱਚ ਤੁਹਾਡੇ ਜ਼ਹਿਰ ਭਰਿਆ ਹੋਇਆ, ਤੁਸੀਂ ਸੌਂਦੇ ਕਿਵੇਂ ਜੇ ਇੰਨਾ ਇੰਨੀ ਨਫ਼ਰਤ ਲੈ ਕੇ। ਤੋ ਹਮੇਸ਼ਾ ਪਿਆਰ ਦੀ ਗੱਲ ਕਰੋ। ਮੈਂ ਫਿਰ ਕਹਿਣਾ, ਜੇ ਕੋਈ ਕ੍ਰਾਈਮ ਕਰਦਾ ਉਹਦੇ ਵਾਸਤੇ ਕਾਨੂੰਨ ਹੈਗਾ, ਭਈਆ ਕ੍ਰਾਈਮ ਕਰੇ, ਪੰਜਾਬੀ ਕਰੇ, ਉਸ ਵਾਸਤੇ ਕਾਨੂੰਨ ਹੈਗਾ। ਹੁਣ ਤੁਸੀਂ ਉਹਦਾ ਸਿੱਟ ਕੇ, ਹੁਣ ਥੋੜੇ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਮੁੰਡੇ ਨੇ ਆਪਦੀ ਦਾਦੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਸੀਗਾ, ਔਰ ਹਜ਼ਾਰਾਂ ਚਾਕੂ ਉਹਨੇ ਮਾਰੇ ਉਹਦੇ ਤੇ, ਸਿਰਫ ਇਸ ਕਰਕੇ ਕਿ ਉਹ ਨਸ਼ੇ ਵਾਸਤੇ ਉਹਨੂੰ ਪੈਸੇ ਨਹੀਂ ਦੇ ਰਹੀ। ਹੁਣ ਉਹ ਬਿਹਾਰੀ ਸੀਗਾ। ਤੁਸੀਂ ਤਾਂ ਇੰਜ ਕਰਦੇ ਹੋ ਵੀ ਜਿਵੇਂ ਕ੍ਰਾਈਮ ਸਿਰਫ ਉਹੀ ਕਰ ਰਹੇ ਨੇ, ਪੰਜਾਬੀ ਤਾਂ ਕਦੀ ਚਿੜੀ ਨਹੀਂ ਮਾਰੀ ਇਹਨਾਂ ਨੇ, ਤਾਂ ਇਹ ਤਾਂ ਕੀੜੀ ਨਹੀਂ ਮਾਰ ਸਕਦੇ। ਜਿਹੜੇ ਹੁਣ ਮੋਟਰਸਾਈਕਲਾਂ ਤੋਂ ਜਨਾਨੀਆਂ ਤੇ ਮੋਟਰਸਾਈਕਲਾਂ ਤੇ ਆਉਂਦੇ ਨੇ, ਵਾਲੀਆਂ ਖਿੱਚ ਕੇ ਲੈ ਜਾਂਦੇ ਨੇ, ਕੰਨ ਪਾੜ ਕੇ, ਪਰਸ ਖੋਹ ਕੇ ਲੈ ਜਾਂਦੇ ਨੇ ਜਨਾਨੀਆਂ ਦੇ, ਉਹ ਬਿਹਾਰੀ ਨੇ, ਉਹ ਸਾਰੇ ਆਪਣੇ ਮੁੰਡੇ ਨੇ ਇੱਥੋਂ ਦੇ ਨੇ ਜਿਹੜੇ ਨਸ਼ਿਆਂ 'ਚ ਗਲਤਾਨ ਹੋ ਚੁੱਕੇ। ਉਹਨਾਂ ਨੂੰ ਸੁਧਾਰੋ। ਜੇ ਉਹ ਕੰਮ ਕਰਨਗੇ, ਜਿੱਥੇ ਕੰਮ ਹੈਗਾ ਉੱਥੇ ਆਉਣਗੇ, ਜਦੋਂ ਕੰਮ ਨਾ ਮਿਲਿਆ ਤੇ ਉਹਨਾਂ ਕੀ ਲੈਣ ਆਉਣਾ। ਤੇ ਅਕਲ ਨੂੰ ਹੱਥ ਮਾਰੋ ਥੋੜਾ ਜਿਹਾ, ਨਫ਼ਰਤ ਵੰਡਣੀ ਬੰਦ ਕਰੋ। ਤੁਸੀਂ ਜਿਹੜੀ ਜਿਹੜੀ ਇਹ ਚੀਜ਼ ਸ਼ੁਰੂ ਕਰ ਲਈ ਹੈ ਨਾ, ਇਹਦੇ ਇਹਦੇ ਸਿੱਟੇ ਗਲਤ ਨਿਕਲਣਗੇ। ਐ ਨਹੀਂ ਗੱਲ ਹੈਗੀ, ਸਾਡੇ ਲੋਕਾਂ ਦੇ ਵੀ ਕੰਮਕਾਰ ਬਾਹਰ ਹੈਗੇ ਨੇ, ਔਰ ਅਸੀਂ ਕਿੱਥੋਂ ਕਿੱਥੋਂ ਤੱਕਰ ਜਾ ਕੇ ਢਾਬੇ ਖੋਲੀ ਬੈਠੇ, ਕੱਲ ਨੂੰ ਉੱਥੇ ਇਹੋ ਜਿਹੇ ਮਹਾਜ ਸ਼ੁਰੂ ਕਰ ਦੇਣ ਤੇ ਫੇਰ ਐ ਨਹੀਂ ਹੁੰਦਾ ਹੁੰਦਾ। ਅਸੀਂ ਅਸੀਂ ਸਾਰੇ ਸਾਰੇ ਦੇਸ਼ ਦੇ ਅੰਦਰ, ਸਾਰੀ ਦੁਨੀਆ ਦੇ ਵਿੱਚ ਅਸੀਂ ਫੈਲੇ ਆ। ਅਸੀਂ ਕੈਨੇਡਾ 'ਚ ਕੰਮ ਖੋਲੀ ਬੈਠੇ, ਅਸੀਂ ਇੱਥੇ ਮਜ਼ਦੂਰੀਆਂ ਕਰਨ ਦੇ ਆ, ਉਹਨਾਂ ਵਾਸਤੇ ਉਹ ਅਮਰੀਕਾ ਕੈਨੇਡਾ ਜਿੱਥੇ ਉਹ ਆਉਂਦੇ ਨੇ। ਤੋਂ ਧੰਨਵਾਦ, ਅੱਜ ਲਈ ਇੰਨਾ ਹੀ।